ਲੋਹੜਬੱਦੀ ਵਿਖੇ ਪਹੁੰਚੇ ਹੋਏ ਆ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਗੁੱਜਰ ਪਰਿਵਾਰ ਆ, ਆਪਣੀ ਜ਼ਿੰਦਗੀ ਜੀ ਰਹੇ ਸੀਗੇ, ਦੁੱਖ ਸੁੱਖ ਕੱਟ ਕੇ ਆਪਣੀ ਜ਼ਿੰਦਗੀ ਜੀ ਰਹੇ ਸੀਗੇ। ਕੁਝ ਸ਼ਰਾਰਤੀ ਅਨਸਰ ਨੇ ਜਿਹੜੇ ਇਹਨਾਂ ਦੇ ਹੀ ਗੁੱਜਰ ਪਰਿਵਾਰ ਦੇ ਵਿੱਚੋਂ ਰਾਏਕੋਟ ਤੋਂ ਆ, ਤੁਸੀਂ ਦੇਖ ਸਕਦੇ ਹੋ, ਆ ਛੋਟੇ ਛੋਟੇ ਬੱਚੇ ਨੇ ਇਹਨਾਂ ਦੇ। ਤਾਂ ਅਸੀਂ ਵੀ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਇਹੋ ਜਿਹੇ ਲੋਕਾਂ ਨੂੰ ਨੱਥ ਪਾਈ ਜਾਵੇ ਤਾਂ ਜੋ ਕਿ ਸਮਾਜ ਦਾ ਸੁਧਾਰ ਹੋ ਸਕੇ।
ਪਿਛਲੇ ਜਿਹੜਾ ਜੁੰਮਾ ਨਿਕਲ ਗਿਆ, ਇਹ ਜੁੰਮੇ ਨੂੰ ਦੁੱਧ ਪਾ ਕੇ ਆ ਰਹੇ ਸੀ। ਜੋੜਾ ਪਿੰਡ ਮੈਂ ਦੁੱਧ ਦੁੱਧ ਪਾਉਣਾ, ਉੱਥੋਂ ਦੁੱਧ ਪਾ ਕੇ ਅਸੀਂ ਆ ਰਹੇ, ਗਾਹਾਂ ਪੁਲ 'ਤੇ ਗੱਡੀ ਖੜ੍ਹੀ ਸੀ, ਠੀਕ ਹੈ। ਉਹ 'ਚ ਗੱਡੀ 'ਚ ਮੈਨੂੰ ਕੰਟੈਕਟ ਕਰਕੇ ਤਾਂ ਲੈ ਕੇ ਗਏ ਰਾਏਕੋਟ ਲਾਲ ਦੀਨ ਦਾ ਘਰ। ਉੱਥੇ ਮੈਨੂੰ ਕਮਰੇ 'ਚ ਲਾ ਲਿਆ, ਉੱਥੇ ਸੱਟਾਂ ਸੁੱਟਾਂ ਹੀ ਮਾਰ ਕੇ।
ਕਿਹਨਾਂ ਨੇ ਤੈਨੂੰ ਕਿਡਨੈਪ ਕੀਤਾ?
ਲਾਲ ਦੀਨ ਦੇ ਮੁੰਡੇ ਸੀ ਤਿੰਨ। ਤੇ ਉਹਨਾਂ ਦਾ ਨਾਮ ਮੁਹੰਮਦ ਰਫੀ ਤੇ ਸੈਫ ਅਲੀ ਤੇ ਗੁਲਾਮ ਮੁਹੰਮਦ ਰੋਸ਼ਨ, ਯਕੂਬ ਤੇ ਖਾਲਦ।
ਕੀ ਕੀ ਨਾਮ ਹੈ ਉਹਨਾਂ ਦਾ? ਸਾਰਿਆਂ ਦਾ ਨਾਮ ਦੱਸ।
ਇਹ ਲੈ ਕੇ ਗਿਆ। ਲਾਲ ਦੀਨ ਤੇ ਘਰੇ ਸੀ, ਠੀਕ ਹੈ।
ਅੱਛਾ, ਕਿੰਨੇ ਦਿਨ ਰੱਖਿਆ ਤੈਨੂੰ?
ਮੈਨੂੰ ਉੱਥੇ ਦੋ ਤਿੰਨ ਘੰਟੇ ਰੱਖਿਆ। ਉਹ ਤੋਂ ਬਾਅਦ 'ਚ ਫਿਰ ਮੈਨੂੰ ਲਿਆ ਕੇ ਥਾਣੇ 'ਚ ਸਿੱਟਾ।
ਕੀ ਤੇਰੇ ਨਾਲ ਤੈਨੂੰ ਕੀ ਕੀਤਾ ਉਹਨਾਂ ਨੇ?
ਮਾਰ ਕੁੱਟ ਕੀਤੀ, ਢਿੱਡ 'ਚ ਲੱਤਾਂ ਮਾਰੀਆਂ ਨੇ, ਠੀਕ ਹੈ। ਬਾਕੀ ਜਦੋਂ ਕੁੱਟ ਮਾਰ ਕਰਕੇ ਕਹਿੰਦੇ ਦੋ ਮਹੀਨੇ ਤੋਂ ਉੱਪਰ ਤੂੰ ਬਚ ਨਹੀਂ ਸਕਦਾ, ਹੁਣ ਜਿੱਥੇ ਮਰਜ਼ੀ ਭੱਜ ਲੈ, ਠੀਕ ਹੈ। ਤਾਂ ਜੇ ਬਚ ਵੀ ਗਿਆ ਫਿਰ ਤੈਨੂੰ ਮੇਰੇ ਕੋਲ ਚਾਲੀ ਕੁੜੀਆਂ ਨੇ, ਲਾਲ ਦੀਨ ਕਹਿੰਦਾ, ਜਿਹਦਾ ਮਰਜ਼ੀ ਛਿਹੱਤਰ ਦਾ ਕੇਸ ਪਾ ਕੇ ਮੈਂ ਤੈਨੂੰ ਕਰਵਾ ਸਕਦਾ।
ਠੀਕ ਹੈ।
ਹਾਂਜੀ।
ਫਿਰ ਤੁਸੀਂ ਜਦੋਂ ਤੁਹਾਨੂੰ ਪੁ- ਪੁਲਿਸ ਦੇ ਵਿੱਚ ਛੱਡਿਆ ਗਿਆ, ਫਿਰ ਤੂੰ ਕੀ ਉੱਥੇ ਕੀ ਕਾਰਵਾਈ ਕੀਤੀ ਉਹਨਾਂ ਨੇ ਪੁਲਿਸ?
ਉੱਥੇ ਦਿਨੇ ਮੈਨੂੰ ਉੱਥੇ ਥਾਣੇ 'ਚ ਰੱਖਿਆ ਅਤੇ ਸ਼ਾਮ ਨੂੰ ਮੇਰਾ ਭਰਾ ਗਿਆ, ਜਾ ਕੇ ਉੱਥੋਂ ਲੈ ਕੇ ਫਿਰ ਮੈਂ ਹੋਸਪਿਟਲ 'ਚ ਜਮ ਜਾ
ਨਹੀਂ, ਥਾਣੇ ਵਾਲਿਆਂ ਨੇ ਥਾਣੇ ਵਿੱਚ ਤੈਨੂੰ ਜਦੋਂ ਉਹਨਾਂ ਨੇ ਉਹਨਾਂ ਨੇ ਫੜਾਇਆ ਤੈਨੂੰ ਥਾਣੇ 'ਚ, ਉਹਨਾਂ ਨੇ ਕੀ ਫਿਰ ਉੱਥੇ ਕਿਹਾ?
ਉਹਨਾਂ ਨੇ ਦੇ ਕੇ ਫੜਾਇਆ। ਉਹਨਾਂ ਨੇ ਇਹ ਕਿਹਾ ਕਿ ਭਈ ਇਹ ਜਿਹੜੇ ਜੇ ਕੁੜੀ ਨਿਕਲ ਗਈ ਕਿਸੇ ਮੁੰਡੇ ਨਾਲ, ਠੀਕ ਹੈ, ਵੀ ਉਹ ਇਹਨੂੰ ਫੋਨ ਕਰ ਰਿਹਾ, ਠੀਕ ਹੈ। ਮੇਰਾ ਮੋਬਾਇਲ ਵੀ ਦਿੱਤਾ, ਉਹ ਪੁਲਿਸ ਵਾਲਿਆਂ ਨੇ ਦੇਖਿਆ, ਮੋਬਾਇਲ ਦੇ ਵਿੱਚ ਕੁਛ ਨਹੀਂ ਮਿਲਿਆ, ਠੀਕ ਹੈ। ਫਿਰ ਉਹਨਾਂ ਨੇ ਸ਼ਾਮ ਨੂੰ ਫੋਨ ਕਰਿਆ ਮੇਰੇ ਕੋਲ।
ਕੀ ਕੁੜੀ ਵਾਲਾ ਕੀ ਮਾਮਲਾ ਸੀ?
ਕੁੜੀ ਵਾਲਾ, ਕੁੜੀ ਜਿਹੜੀ ਆ ਮੇਰੇ ਜਵਾਕ ਨੇ ਦੋ, ਇਹਨਾਂ ਦੀ ਭੈਣ ਸੀ ਉਹ, ਪ- ਜਿਹੜੇ ਮੇ- ਮੇਰੇ ਘਰ ਵਾਲੇ ਸੀ, ਉਹ ਪਹਿਲਾਂ ਹੋਰ ਕਿਤੇ ਵਿਆਹੀ ਸੀ, ਠੀਕ ਹੈ। ਉਹਦੀ ਕੁੜੀ ਸੀ ਉਹ, ਤੇ ਹੁਣ ਇਹਨਾਂ ਦੀ ਵੀ ਭੈਣ ਹੀ ਲੱਗਦੀ ਸੀ, ਜਾਣੀ ਹੁਣ ਮਾਂ ਵਾਲੀ, ਠੀਕ ਹੈ। ਤਾਂ ਉਹ ਕਹਿੰਦੇ ਕਿ ਭਈ ਉਹ ਕੁੜੀ ਤੇਰੇ ਫੋਨ ਕਰਦੀ ਹੈ, ਜਵਾਕਾਂ ਨਾਲ ਗੱਲ ਕਰਦੀ ਹੈ, ਤੈਨੂੰ ਪਤਾ ਕਿੱਥੇ ਹੈ? ਮੈਂ ਕਿਹਾ ਸਾਨੂੰ ਕੋਈ ਪਤਾ ਨਹੀਂ, ਨਾ ਮੈਨੂੰ ਫੋਨ ਕਰਦੀ ਹੈ, ਨਾ ਜਵਾਕਾਂ ਨਾਲ।
ਠੀਕ ਹੈ।
ਠੀਕ ਹੈ, ਤੈਨੂੰ ਪਤਾ ਹੋ ਸਕਦਾ ਤੇਰੇ ਜਵਾਕਾਂ ਨਾਲ ਗੱਲ ਕਰਦੀ ਹੋਵੇ। ਮੈਂ ਕਿਹਾ ਮੋਬਾਇਲ ਚੱਕੋ ਸਾਡਾ, ਦੇਖ ਲਓ, ਸਾਡੇ ਨੂੰ ਕੋਈ ਪਤਾ ਨਹੀਂ ਕਿੱਥੇ ਰਹਿੰਦੇ, ਕੀ ਮੈਨੂੰ।
ਤੈਨੂੰ ਪਤਾ ਨਹੀਂ। ਹੁਣ ਫਿਰ ਤੁਸੀਂ ਕੀ ਮੰਗ ਕਰਦੇ?
ਅਸੀਂ ਇਹੀ ਮੰਗ ਕਰਦੇ ਹਾਂ ਰਾਏਕੋਟ ਉੱਚੋ ਐਸ ਐਚ ਓ ਸਾਹਿਬ ਨੂੰ ਦਰ- ਇਹੀ ਰਿਕੁਐਸਟ ਕਰਦੇ ਹਾਂ ਕਿ ਮੇਰੇ ਭਤੀਜੇ ਦੁੱਧ ਪਾਉਣ ਜਾਂਦੇ, ਉਹਨਾਂ ਨੂੰ ਉੱਥੋਂ ਘੇਰ ਲੈਂਦੇ, ਠੀਕ ਹੈ। ਸਾਨੂੰ ਜੇ ਅਸੀਂ ਥਾਣੇ 'ਚ, ਮੇਰਾ ਭਰਾ ਵੱਡਾ ਉਹ ਜਾ ਰਿਹਾ, ਠੀਕ ਹੈ, ਉਹ- ਉਹਨੂੰ ਉੱਥੋਂ ਹੀ ਦਬਾ ਲੈਂਦੇ, ਥਾਣੇ 'ਚ ਵੀ ਨਹੀਂ ਵੜਨ ਦਿੰਦੇ, ਠੀਕ ਹੈ। ਤਾਂ ਵੀਹ ਵੀਹ ਪੱਚੀ ਪੱਚੀ ਬੰਦੇ ਲੈ ਕੇ ਕਦੇ ਡੀਐਸਪੀ ਦੇ ਜਗਰਾਵੇਂ ਪੇਸ਼ ਹੋ ਰਹੇ, ਕਦੇ ਕਿਸੇ ਨਾਲੇ ਕੁੱਟ ਕੇ ਮੈਨੂੰ ਇੱਥੇ ਸਿੱਟਤਾ ਜੀ, ਨਾਲੇ ਗਾਹਾਂ ਤੋਂ ਉਹ ਕਰੀ ਜਾਂਦੇ।
ਹੁਣ ਤੁਸੀਂ ਕੀ ਇਨਸਾਫ ਮੰਗ ਕਰਦੇ ਹੋ? ਮੈਂ ਕਿਹਾ
ਇਨਸਾਫ ਇਹ ਕੀ ਮੰਗ ਕਰਦੇ ਹਾਂ ਜੋ ਸਰਕਾਰ ਵੱਲੋਂ ਕਿ ਜੋ ਵੀ ਸਾਡਾ ਹੈ, ਠੀਕ ਹੈ, ਗੁੰਡਾਗਰਦੀ ਬੰਦ ਹੋਵੇ, ਠੀਕ ਹੈ।
ਸਰਕਾਰ
ਅਸੀਂ ਘਰੋਂ ਬਾਹਰ ਨਿਕਲੀ ਤੇ ਸਾਡੇ ਬੱਚਿਆਂ ਦੀ ਪਰੇਸ਼ਾਨੀ ਜਿਹੜੀ।
ਅਸੀਂ ਤਾਂ ਅਹ, ਕੀ ਕਹਿਣਾ ਚਾਹੁੰਦੀ ਹੈ ਤੂੰ?
ਆਹ ਕੁੜੀਆਂ ਨੇ ਮੇਰੀਆਂ, ਪੰਜ ਛੇ ਕੁੜੀਆਂ, ਇੱਕ ਮੁੰਡਾ। ਸਾਨੂੰ ਇਹਨਾਂ ਦਾ ਖਤਰਾ ਤੇ ਉਹ ਧੱਕਾ ਕਰਦੇ ਨੇ।
ਕਿਹਨਾਂ ਤੋਂ ਖਤਰਾ?
ਹਾਜੀ ਲਾਲ ਦੇ।
ਹਾਜੀ ਲਾਲ ਦੀਨ ਤੋਂ?
ਹਾਂਜੀ। ਉਹਦੇ ਪਰਿਵਾਰ ਤੋਂ।
ਕਿਉਂ ਖਤਰਾ ਕਿਉਂ ਹੈ?
ਉਹ ਮਾਰ ਕੁੱਟ ਕਰਦੇ। ਧੱਕਾ ਮੇਰੇ ਘਰ ਵਾਲੇ ਨੇ।
ਕਿਹਦੀ ਮਾਰਕੁੱਟ ਕੀਤੀ ਹੈ? ਅੱਛਾ, ਹੁਣ ਫਿਰ ਕੀ ਇਨਸਾਫ ਕਰਦੀ ਹੈ, ਮੰਗ ਕਰਦੀ?
ਮੰਗ ਇਹੀ ਕਰਦੇ ਆ ਵੀ ਉਹਨਾਂ ਨੂੰ ਉਹਨਾਂ ਦਾ ਖਤਰਾ, ਸਾਨੂੰ ਧੱਕਾ ਕਰਦੇ ਆ ਉਹਨਾਂ ਨੂੰ। ਜਿਹੜੀ ਸਾਡੀ ਮੰਗ ਹੈ ਸਰਕਾਰ ਵੱਲੋਂ, ਉਹ ਸਾਡੇ ਤੇ ਗਾਹਾਂ ਨਿਕਲਣ ਨਹੀਂ ਦਿੰਦੇ ਹੈਗੇ ਕਿਤੇ, ਦੁੱਧ ਪਾਣੀ ਮੁੰਡਿਆਂ ਨੂੰ ਜਾਣ ਦਿੰਦੇ, ਨਾ ਇਹਨਾਂ ਨੂੰ ਜਾਣ ਦਿੰਦੇ।
ਠੀਕ ਠੀਕ ਹੈ।
ਹਾਂ, ਯੂਸਫ ਜੀ।
ਆਜੂਸ਼ੂ ਜੀ, ਕੀ ਕਹਿਣਾ ਚਾਹੋਗੇ?
ਜੀ ਸਰ, ਇਹ ਗੱਲ ਕਰਨਾ ਚਾਹੁੰਦਾ ਮੈਂ ਕਿ ਮੇਰਾ ਭਰਾ ਸੁਲੇਮਾਨ ਹੈ, ਉਹ ਦੁੱਧ ਦੇ ਕੇ ਆ ਰਿਹਾ ਸੀ।
ਅੱਛਾ।
ਸਰ, ਉਹ ਮਾਰ
ਕੀ ਕਿਹਨੇ ਮਾਰ ਕੁੱਟ ਕੇ? ਅ, ਹੌਸਲਾ ਰੱਖੋ ਨਾ।
ਲਾਲ ਦੀਨ ਦੇ ਮੁੰਡੇ ਛੇ ਸੱਤ।
ਅੱਛਾ।
ਅੱਛਾ, ਬੱਚੇ ਮੇਰੇ ਚਾਰ, ਕਿਸੇ ਨੂੰ ਬਾਹਰ ਨਿਕਲਣ ਬਾਹਰ
ਇਹ ਪੁਲਿਸ ਨੂੰ ਰਿਪੋਰਟ ਕਰਾਈ ਹੈ ਤੁਸੀਂ?
ਕਰਾਈ, ਜਾਣ ਨਹੀਂ ਦਿੰਦੇ।
ਨਹੀਂ, ਪੁਲਿਸ ਨਾਲ ਨਹੀਂ ਗੱਲਬਾਤ ਕੀਤੀ?
ਨਾ, ਇੱਕ ਦਿਨ ਅਸੀਂ ਕੀਤੀ ਸੀ, ਅਸੀਂ ਜਾਣ ਲੱਗੇ ਸੀ, ਮੁੜ ਕੇ ਸਾਨੂੰ ਥਾਣੇ ਨਹੀਂ ਵੜਨ ਦਿੱਤਾ।
ਠੀਕ ਹੈ, ਪੁਲਿਸ ਨੇ ਨਹੀਂ ਵੜਨ ਦਿੱਤਾ?
ਨਾ, ਗੁੱਜਰਾਂ ਨੇ ਪਾਰਟੀ ਪੱਚੀ ਪੱਚੀ ਬੰਦੇ ਲੈ ਕੇ ਕਹਿੰਦੇ ਤੁਹਾਨੂੰ ਇੱਕ ਅੱਧੇ ਦਿਨ ਮਾਰਨਾ ਮਾ।
ਕਿਉਂ? ਕੋਈ ਕੋਈ ਗੱਲ ਨਹੀਂ ਫਿਰ। ਅੱਛਾ, ਫਿਰ ਹੁਣ ਤੁਸੀਂ ਕੀ ਇਨਸਾਫ ਦੀ ਮੰਗ ਕਰਦੇ ਹੋ?
ਹਾਂਜੀ, ਅਸੀਂ ਇਹ ਇਨਸਾਫ ਕਰਦੇ ਵੀ ਝੂਠਾ ਕੇਸ ਲਾਣਾ, ਤੁਹਾਡੇ ਵੀਹ ਪੱਚੀ ਆਦਮੀ ਐਸ ਐਸ ਬੀ ਦੇ ਪਹੁੰਚੇ ਕਰਦੇ ਆ।
ਠੀਕ ਹੈ।
ਕੋਈ ਮਸ ਕਹਿੰਦੇ ਸਾਡੇ ਕੋਲ ਚਾਲੀ ਕੁੜੀਆਂ, ਅਸੀਂ ਛਿਹੱਤਰ ਦਾ ਕੇਸ ਤੁਹਾਡੇ 'ਤੇ ਬਣਾਉਣਾ ਹੀ ਬਣਾਉਣਾ।
ਠੀਕ ਹੈ।
ਹਜ਼ਾਰ ਰੁਪਈਆ ਦਸ ਲੱਖ ਤੱਕ ਤੁਸੀਂ ਦਿਓਗੇ ਤਾਂ ਵੀ ਨਹੀਂ ਛੁੱਟ ਸਕਦੇ ਸਾਨੂੰ, ਅਗਰ ਦਿਓਗੇ ਤਾਂ ਠੀਕ ਹੈ।
ਠੀਕ
ਸਾਡਾ ਕੋਈ ਸੁਣਾਈ, ਮਤਲਬ ਅਸੀਂ ਥਾਣੇ ਜਾਈਏ ਜਾਈਏ ਕਿਵੇਂ? ਰਸਤਾ ਤਾਂ ਮਿਲਿਆ ਨਾ ਸਾਨੂੰ ਕੋਈ ਸਬਜ਼ੀ ਨਾ ਦੁੱਧ ਵੇਚਣ, ਸਾਡੇ ਘਰਾਂ 'ਚ ਦੁੱਧ ਲੱਗਿਆ ਸੀ। ਜਿਹੜਾ ਮੁੰਡਾ ਗਿਆ, ਇੱਕ ਮੁੰਡਾ ਮੇਰਾ ਗਿਆ, ਤਿੰਨ ਦਿਨ ਲਗਾਤਾਰ ਉਹਦੇ ਮਗਰ ਪਏ ਰਹੇ, ਠੀਕ ਹੈ ਨਾ। ਹਾਰ ਕੇ ਅਸੀਂ ਤੁਹਾਨੂੰ ਤਾਂ ਬੁਲਾਇਆ ਵੀ ਸਾਨੂੰ ਬਾਹਰ ਨਿਕਲਣਾ ਮੁਸ਼ਕਲ ਹੋ ਗਈ, ਠੀਕ ਹੈ ਨਾ।
ਠੀਕ ਹੈ।
ਕੋਈ ਸਾਡੇ ਘਰੇ ਸਬਜ਼ੀ ਦਿਹਾੜੀ ਕਰਕੇ ਰਾਤ ਰੋਟੀ ਖਾਂਦੇ ਮੁੰਡੇ, ਉਹ ਵੀ ਬੰਦ ਕਰ ਦਿੱਤਾ ਕੰਮ ਸਾਰਾ।
ਠੀਕ
ਕਿਸੇ ਜਗ੍ਹਾ ਵੀ ਕੋਈ ਵਾਧਾ ਘਾਟਾ ਵੀ ਇਹ ਸੁਲੇਮਾਨ ਸੀ, ਇਹਨੂੰ ਕਿਹਾ ਵੀ ਦੋ ਮਹੀਨੇ ਤੂੰ ਨਹੀਂ ਚੜੂਗਾ ਤੂੰ,
ਇਹਦੀ ਕੁੱਟਮਾਰ ਕੀਤੀ?
ਹਾਂਜੀ, ਕੁੱਟ ਮਾਰ ਕੀਤੀ, ਜੋਲਾਂ ਸੂਏ ਤੇ ਪਕੜ ਕੇ ਘਰੇ ਲੈ ਕੇ ਅੰਦਰ।
ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਮੁਲਾਜ਼ਮ ਇਹ ਹੈ ਵੀ ਜਾਂ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ। ਇਹਨਾਂ ਝੂਠਾ ਇਹ ਕੇਸ ਸਾਡੇ ਤੇ ਤੋੜੇ। ਹੁਣ ਸਾਨੂੰ ਤਾਂ ਥਾਣੇ ਤੱਕ ਪੁੱਜਣ ਹੀ ਨਹੀਂ ਦਿੱਤੇ। ਅਸੀਂ ਥਾਣੇ ਜਾਈਏ ਜਾਈਏ ਜਿਹੜਾ ਬੰਦਾ ਜਾਵੇ, ਹੁਣ ਅਸੀਂ ਇਕੱਲੇ ਇਕੱਲੇ ਹਾਂ, ਉਹਦੇ ਕੋਲੇ ਅੱਠ ਦਸ ਮੁੰਡੇ ਰਹਿੰਦੇ ਆ ਕੋਲੇ, ਚੌਵੀ ਘੰਟਾ ਗੱਡੀ ਉਹਦੇ ਕੋਲੇ। ਸਾਨੂੰ ਬਾਹਰ ਨਿਕਲਣਾ ਸਿਆਪਾ ਪਾ ਦਿੱਤਾ, ਠੀਕ ਹੈ ਨਾ। ਅਸੀਂ ਪਹਿਲਾਂ ਪੰਚਾਇਤ ਦੀ ਮਿੰਨਤ ਤਰਲੇ ਕਰਦੇ ਸੀ, ਹੁਣ ਪੰਚਾਇਤ ਨੇ ਵੀ ਹਾਰ ਕੇ ਬੰਦ ਕਰ ਦਿੱਤਾ ਵੀ ਅਸੀਂ ਰੋਕਿਆ ਇਹਨੂੰ, ਇਹ ਨਹੀਂ ਰੁਕ ਸਕਦਾ, ਠੀਕ ਹੈ ਨਾ।
ਠੀਕ।
ਇਹ ਸਾਡੇ।
ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਇਹ ਕਹਿਣਾ ਚਾਹੁੰਦੀ ਹੈ ਇਹਨਾਂ ਬੱਚਿਆਂ ਦਾ ਕੀ ਹੱਲ ਹੋਊਗਾ? ਜਿਹੜਾ ਇਹ ਕਾਰਵਾਈ ਕੀਤੀ ਹੈ, ਬੱਚੇ ਇਹਨੇ ਪਾਲਣੇ ਸੀ ਨਾ, ਹੁਣ ਮੇਰੇ ਤੋਂ ਤਾਂ ਪਲਦੇ ਨਹੀਂ। ਜਿਵੇਂ ਇਹਨੇ ਬੱਚੇ ਪਾਲਣੇ ਸੀ, ਇਹਦਾ ਇਹ ਹਾਲ ਹੋ ਗਿਆ, ਬੱਚਿਆਂ ਦਾ ਕੀ ਹੱਲ ਹੋਊਗਾ?
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਹ ਇਹੋ ਹੀ ਹੈ ਵੀ ਇਹਨਾਂ ਬੱਚਿਆਂ ਦੀ ਕਰੋ ਕੁਝ, ਮੇਰੇ ਤੋਂ ਤਾਂ ਹੁੰਦਾ ਨਹੀਂ, ਇਹ ਤਾਂ ਮੰਜੇ 'ਤੇ ਪਿਆ ਹੈ। ਹੋਰ ਮੈਂ ਕੀ ਕਰ ਸਕਦੀ ਹਾਂ?
ਮੈਂ ਜੀ ਮੇਰਾ ਨਾਮ।
ਰੌਸ਼ਨ ਜੀ, ਤੇਰੇ ਉੱਪਰ ਇਲਜ਼ਾਮ ਲਵਾਇਆ ਸੁਲੇਮਾਨ ਨੇ ਵੀ ਮੇਰੀ ਰਸਤੇ ਦੇ ਵਿੱਚ ਕਿਡਨੈਪ ਕਰਕੇ ਲਾਲਦੀਨ ਦੇ ਘਰੇ ਲੈ ਗਏ ਤੇ ਸਾਡੀ ਕੁੱਟਮਾਰ ਕੀਤੀ ਹੈ।
ਹਾਂਜੀ। ਜੀ ਸਰ, ਆਪਣੇ ਕੋਈ ਕੰਟੈਪ ਨਹੀਂ ਕੀਤਾ। ਸੁਲੇਮਾਨ ਆਪਣੇ ਪਿੰਡ ਇੱਥੇ ਦੁੱਧ ਪਾਉਂਦਾ। ਉਦੋਂ ਪਹਿਲਾਂ ਇੱਕ ਸਾਡੀ ਬੱਚੀ ਦੋ ਮਹੀਨੇ ਗਾਇਬ ਕਰਵਾ ਲਈ ਇਹਨਾਂ ਨੇ, ਕਿਡਨੈਪ ਕਰਾਤੀ ਸ਼ੇਰ ਅਲੀ ਨੌ ਮੁੰਡੇ ਦਾ ਉਹਦੇ ਨਾਲ ਜੁੜ ਕੇ ਉੱਥੇ ਇਹਦੇ ਕਮਾਂਡ ਜਿਹਦੇ ਭਾਣਜਾ ਸੀ ਉਹ, ਤੇ ਉਹਦੇ ਬਾਰੇ ਇਹ ਆਪਣੇ ਆਉਂਦਾ ਸੀ, ਆਪਾਂ ਨੂੰ ਕਹਿੰਦਾ ਤੁਸੀਂ ਪੈਸੇ ਲੈ ਲਓ ਕੇ ਗੱਲ ਮੁਕਾ ਲਓ। ਅਸੀਂ ਇਹਨੂੰ ਕਿਹਾ, ਸੁਲੇਮਾਨ ਤੂੰ ਆਪਦੇ ਘਰੇ ਬਹਿ ਜਾ, ਸਾਨੂੰ ਤੇਰੀ ਲੋੜ ਨਹੀਂ ਹੈਗੀ, ਤਾਂ ਤੂੰ ਐਂ ਕਰ ਆਪਦੇ ਬਹਿ ਜਾ, ਜਿੱਦਣ ਸਾਡੀ ਬੱਚੀ ਮਿਲ ਜੂਗੀ ਅਸੀਂ ਆਪਦੇ ਉਹਨਾਂ ਤੋਂ ਲੈ ਲਾਂਗੇ। ਸੁਲੇਮਾਨ ਉਹ ਤੋਂ ਬਾਅਦ ਮਹੀਨੇ ਨੂੰ ਸਾਡੇ ਘਰੇ ਫੇਰ ਆ ਗਿਆ ਦੁਬਾਰੇ। ਜਦੋਂ ਆਇਆ ਤਾਂ ਇੱਥੇ ਆ ਕੇ ਉਹਦੀ ਜਿਹੜੀ ਸਾਡੀ ਮਾਂ ਉਹਦੀ ਭੂਆ ਲੱਗਦੀ ਆ, ਉਹਨੂੰ ਕਹਿੰਦਾ ਤੁਸੀਂ ਐਂ ਕਰੋ, ਤੁਸੀਂ ਕਹਾਂ ਨੂੰ ਚੱਕਰਾਂ 'ਚ ਪੈਂਦੇ ਹੋ, ਕਿਸੇ ਦੇ ਮਗਰ ਲੱਗਦੇ ਹੋ, ਤਾਂ ਤੁਸੀਂ ਪੈਸੇ ਲੈ ਦੇ ਕੇ ਗੱਲ ਮੁਕਾ ਲਓ। ਤਾਂ ਇਹ ਸਾਡੀ ਬੀਬੀ ਕਹਿੰਦੀ ਕਿ ਮੇਰੀ ਬੱਚੀ ਗਾਇਬ ਹੈ, ਕਹਿੰਦਾ ਮੈਨੂੰ ਪੁੱਛੋ ਮੇਰੇ ਇਸ ਟਾਈਮ ਕੀ ਬੀਤ ਰਹੀ ਹੈ ਮੇਰੇ 'ਤੇ। ਤੇ ਸੁਲੇਮਾਨ ਉੱਧਰੋਂ, ਮੈਂ ਰਹਿੰਦਾ ਸੂਏ 'ਤੇ, ਮੇਰਾ ਘਰ ਇੱਥੇ ਜੋਹਣਾ ਪਿੰਡ ਆ, ਸੂਏ 'ਤੇ ਮੇਰਾ ਘਰ ਆ। ਮੈਂ ਦੁੱਧ ਲੈ ਕੇ ਆ ਰਿਹਾ ਸੀ, ਇੱਥੇ ਸੁਲੇਮਾਨ ਸੀਗਾ। ਮੈਂ ਖੜ੍ਹ ਗਿਆ, ਮੈਂ ਸੁਲੇਮਾਨ ਨੂੰ ਪੁੱਛਿਆ, ਬਈ ਮੈਂ ਤੈਨੂੰ ਰੋਕਿਆ ਸੀ ਉਰੇ ਆਉਣ ਦਾ, ਤੂੰ ਤੇਰਾ ਮਤਲਬ ਕੀ ਸੀ ਉਰੇ ਆਉਣ ਦਾ? ਸੁਲੇਮਾਨ ਜਦੋਂ ਆਪਣਾ ਇੱਥੇ ਉਹਨਾਂ ਦੇ ਬੇਸ ਵਸਾਈਆ ਹੋਇਆ, ਮੈਂ ਉਹਦੀ ਚਾਬੀ ਖੋਹ ਲਈ। ਆਪਣੇ ਹੱਥੋਂ ਪਾਈ ਜ਼ਰੂਰ ਹੋਈ ਹੈ ਜੀ, ਮਾਰ ਕੁੱਟ ਕਿਸੇ ਦੀ ਨਹੀਂ ਹੋਈ। ਉਹ ਤੋਂ ਬਾਅਦ ਮੈਂ ਥਾਣੇ ਫੋਨ ਲਾਤਾ, ਥਾਣੇ ਪੁਲਿਸ ਆਈ ਆ ਜੀ, ਸੁਲੇਮਾਨ ਨੂੰ ਵੀ ਲੈ ਗਈ, ਮੈਨੂੰ ਵੀ ਲੈ ਗਈ। ਤਾਂ ਅਸੀਂ ਜਾ ਕੇ ਥਾਣੇ ਬੈਠੇ ਹਾਂ ਦੋ ਘੰਟੇ, ਸੁਲੇਮਾਨ ਨੂੰ ਦਿਹਾੜੀ ਬਿਠਾਇਆ ਜੀ, ਮੈਂ ਮੁੜ ਕੇ ਵਗ ਗਿਆ। ਉਹ ਤੋਂ ਬਾਅਦ ਉਹਨਾਂ ਨੇ ਹਮਲਾ ਕਰਾਤਾ ਮੇਰੇ ਘਰ ਵਾਲੀ 'ਤੇ ਦਿਨੇ ਇੱਕ ਡੇਢ ਵਜੇ। ਤਾਂ ਉਹ ਸੁਲੇਮਾਨ ਥਾਣੇ ਰਹਿ ਕੇ ਰਾਤ ਨੂੰ ਜਾ ਕੇ ਰਿਪੋਰਟਾਂ ਦਿੰਦਾ ਜੀ, ਇਹਦੇ ਵਿੱਚ ਆਪਣੇ ਕੋਈ ਹੱਥਾਂ ਪਾਈ ਮਾਰ ਕੁੱਟ ਨਹੀਂ ਕੀਤੀ, ਇਕੱਲਾ ਮੈਂ ਸੀਗਾ, ਕੋਈ ਲਾਲ ਦੀ ਨਹੀਂ ਮੇਰੇ ਨਾਲ, ਕੋਈ ਮੇਰੇ ਨਾਲ ਭਾਈ ਨਹੀਂ ਸੀ ਮੇਰਾ। ਮੇਰੀ ਬੀਬੀ ਨੂੰ ਪੁੱਠਾ ਸਿੱਧਾ ਬੋਲਿਆ ਜੀ। ਫਿਰ ਗਿਆਰਾਂ ਵਜੇ ਛੁੱਟ ਕੇ ਉਹਨੇ ਦੁਬਾਰੇ ਜੀ ਮੇਰੀ ਮਾਂ ਨੂੰ ਫੋਨ ਲਾਇਆ, ਫੋਨ ਦਾ ਰਿਕਾਰਡ ਕੱਢ ਕੇ ਦੱਸ ਦਿੰਦੇ ਆ। ਤਾਂ ਉਹ ਹਾਲੇ ਵੀ ਧਮਕੀਆਂ ਦੇ ਰਿਹਾ। ਰਾਤ ਫੇਰ ਉਹਨੇ ਫੋਨ ਲਾਇਆ ਸੁਲੇਮਾਨ ਨੇ। ਤਾਂ ਉਹ ਬਣਦੇ ਨੇ ਗੁੰਡੇ, ਯੂਸਫ ਹੋ ਗਿਆ, ਸੁਲੇਮਾਨ ਹੋ ਗਿਆ, ਤੇ ਇਹ ਕਹਿੰਦੇ ਨੇ ਕਿ ਇਹਨਾਂ ਨੂੰ ਆਪਾਂ ਨੇ ਮਾਰਨਾ। ਅੱਗੇ ਇਹਨਾਂ ਦੀ ਬੱਚੀ ਚੱਕ ਲਈ, ਦੋ ਬੱਚੀਆਂ ਮੇਰੀਆਂ ਹੋਰ ਨੇ, ਮੇਰੀ ਘਰ ਵਾਲੀ ਦੇ ਨਾਲ ਡੰਗਰਾਂ ਫਿਰਦੀਆਂ ਨੇ, ਸਾਨੂੰ ਉਹਦਾ ਵੀ ਖਤਰਾ ਹੋ ਰਿਹਾ ਸਰ। ਤਾਂ ਅਸੀਂ ਇਹੀ ਮੰਗ ਕਰਨਾ ਚਾਹੁੰਦੇ ਹਾਂ ਕਿ ਸਾਡੀ ਥੋੜ੍ਹੀ ਪੁਲਿਸ ਪ੍ਰਸ਼ਾਸਨ ਵੱਲੋਂ, ਤਾਂ ਸਾਡੀ ਥੋੜ੍ਹੀ ਭਾਲ ਦੇਖ ਹੋਵੇ ਤਾਂ ਸਾਨੂੰ ਖਤਰਾ ਹੋ ਗਿਆ ਬਾਹਰ ਨਿਕਲਣ ਦਾ ਜੀ।
ਸੁਲੇਮਾਨ ਦਾ ਕਹਿਣਾ ਕਿ ਸਾਨੂੰ ਉਹਨਾਂ ਤੋਂ ਡਰ ਹੈ।
ਜੀ ਸੁਲੇਮਾਨ ਜੀ ਕੋਈ ਡਰ ਨਹੀਂ ਹੈਗਾ ਤੇ ਆਪਣੇ ਪਿੰਡ 'ਚ ਦੁੱਧ ਪਾ ਰਹੇ, ਆਪਾਂ ਇੱਥੇ ਪਿੰਡ ਦੇ ਬੰਦੇ ਦੋਧੀ ਨੂੰ ਪਛਾਣ ਸਕਦੇ ਹਾਂ। ਤਾਂ ਦੋ ਵੀ ਤਿੰਨ ਦੋ ਸਾਲ ਤੋਂ ਤਿੰਨ ਸਾਲ ਤੋਂ ਪਾ ਰਹੇ, ਅੱਗੇ ਉਹਨਾਂ ਨੂੰ ਕੋਈ ਡਰ ਨਹੀਂ ਸੀਗਾ, ਹੁਣ ਡਰ ਕਿਉਂ ਹੋਇਆ? ਜਦੋਂ ਆਪਣੀ ਬੱਚੀ ਦੋ ਸਾਲ ਦੀ ਗੈਪ ਦੋ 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 ਮਹੀਨੇ ਤੋਂ ਗਾਇਬ ਕਰ ਲਈ ਉਹਨਾਂ ਨੇ, ਫਿਰ ਉਹਨਾਂ ਨੂੰ ਡਰ ਹੋ ਗਿਆ ਨਾ। ਫਿਰ ਉਹਨੂੰ ਜਦੋਂ ਅਸੀਂ ਕਿਹਾ ਸੁਲੇਮਾਨ ਤੇਰੇ ਵੀ ਨੌ ਵਿੱਚ ਆਉਂਦਾ, ਤੂੰ ਘਰੇ ਬਹਿ ਜਾ, ਜਿੱਦਣੇ ਸਾਡੀ ਮੁੱਕ ਜੂਗੀ ਉਦਣੇ ਤੇਰੇ ਨਾਲ ਦੇਖ ਲਾਂਗੇ, ਨਿਭਲਾਂਗੇ।
ਐਫ ਆਈ ਆਰ ਦਾ ਕੀ ਮਾਮਲਾ?
ਐਫ ਆਰ ਆਈ ਵੀ ਆਪਾਂ ਨੇ ਕਰਾਈ ਆ ਜਾ ਕੇ, ਤਾਂ ਉਹ ਉਹ ਹੋਈ ਹੈ ਜੀ ਇੱਕ ਯੂਸਫ ਦੇ, ਤਾਂ ਯੂਸਫ ਦੇ ਮੁੰਡੇ ਰਫੀਕ ਦੇ ਹੋਈ ਹੈ ਜੀ, ਤਾਂ ਆਪਣੇ ਸ਼ੇਰ ਅਲੀ ਤੇ ਹੋਈ ਆ, ਤਾਂ ਰੇਮ ਦੇ ਅਲੀ ਉਹਦਾ ਭਾਈ ਹੈ ਜੀ ਸ਼ੇਰ ਅਲੀ ਦਾ, ਇਹਨਾਂ ਤੇ ਹੋਈ ਹੈ ਜੀ।
ਉਹ ਕਿਹੜੇ ਕਿਹੜੇ ਬੰਦਿਆਂ ਤੇ ਹੋਈ ਹੋਈ?
ਇੱਕ ਸੈਫ ਹੈ ਉਹਦਾ ਸ਼ਾਮ ਅਲੀ ਉਹਦਾ ਯੂਸਫ ਦਾ ਮੁੰਡਾ, ਉਹਨਾਂ ਤੇ ਐਫ ਆਰ ਆਈ ਹੋਈ ਹੈ। ਸੁਲੇਮਾਨ ਸਾਡਾ ਜੀਜਾ ਜੀ, ਅਸੀਂ ਉਹਨੂੰ ਸਾਨੂੰ ਕੋਈ ਇਨਸਾਫ ਨਹੀਂ ਉਹਦਾ ਮਿਲਿਆ।
ਤੇ ਕੋਈ ਤੁਹਾਨੂੰ ਕੋਈ ਹਜੇ ਤੱਕ ਇਨਸਾਫ ਨਹੀਂ ਮਿਲਿਆ?
ਦੋ ਮਹੀਨੇ ਹੋ ਗਏ ਸਾਡੀ ਬੱਚੀ ਗਾਇਬ ਨੂੰ, ਹਲੇ ਤੱਕ ਸਾਡੀ ਬੱਚੀ ਨਹੀਂ ਮਿਲੀ ਹੈ।
ਥਾਣੇ ਦੇ ਵਿੱਚ ਦੁਬਾਰਾ ਗਏ ਸੀ ਤੁਸੀਂ?
ਹਾਂਜੀ, ਥਾਣੇ 'ਚ ਗਏ ਸੀ ਦੁਬਾਰੇ, ਜਿੱਦਣੇ ਸੁਲੇਮਾਨ ਨਾਲ ਇਹ ਹੋਇਆ ਵਾਰਦਾਤ ਆਪਣੇ ਪੰਜ ਸੱਤ ਦਿਨਾਂ ਉਦੋਂ ਨੇ ਗਏ ਵੀ ਥਾਣੇ ਸੀ, ਉਹ ਵੀ ਉਹਨਾਂ ਨੇ ਦੱਸਿਆ ਰਿਕਾਰਡ ਸੁਲੇਮਾਨ ਦੇ ਮੋਬਾਈਲ 'ਚੋਂ ਰਿਕਾਰਡ।
ਸਰ, ਮੈਂ ਡੰਗਰ ਲੈ ਕੇ ਜਾ ਰਹੀ ਸੀ ਨਹਿਰ ਦੇ ਕਿਨਾਰੇ। ਮੇਰੇ ਨਾਲ ਦੋ ਮੇਰੀਆਂ ਕੁੜੀਆਂ ਸੀ, ਇੱਕ ਚੌਦਾਂ ਸਾਲ ਦੀ, ਇੱਕ ਬਾਰਾਂ ਸਾਲ ਦੀ। ਇਹਨਾਂ ਬੰਦਿਆਂ ਨੇ ਆ ਕੇ ਸਾਡੇ 'ਤੇ ਹਮਲਾ ਕਰਿਆ ਲੋਹਟਬੱਦੀ ਤੋਂ ਅਤੇ ਨਵੇਂ ਪਿੰਡ ਤੋਂ।
ਕਿਹੜੇ ਕਿਹੜੇ ਬੰਦੇ ਸੀ?
ਇੱਕ ਬੰਦਾ ਕਾਸ਼ਮ ਸੀ ਅਤੇ ਇੱਕ ਕਾਸ਼ਮ ਦਾ ਮੁੰਡਾ,
ਉਹਦਾ ਨਾਮ ਕੀ ਹੈ?
ਮੁੰਡੇ ਦਾ ਨਾਮ ਇੱਕ ਯੂਸਫ ਸੀਗਾ, ਇੱਕ ਰੋਸ਼ਨ, ਯੂਸਫ ਦੇ ਮੁੰਡੇ ਦਾ ਨਾਮ ਰਫੀਕ, ਇੱਕ ਸ਼ਾਮੂ ਅਤੇ ਰੋਸ਼ਨ ਦੇ ਘਰ ਵਾਲੀ ਸਲੀਮਾ ਅਤੇ ਸੁਲੇਮਾਨ ਦੇ ਘਰ ਵਾਲੀ ਸੀ ਆਇਸ਼ਾ। ਇਹਨਾਂ ਨੇ ਹਮਲਾ ਕੀਤਾ, ਮੇਰੇ ਡੰਗਰਾਂ ਨੂੰ ਕੁੱਟਮਾਰ ਕਰਕੇ ਲੈ ਕੇ ਜਾਣ ਲੱਗੇ ਸੀ ਉੱਥੇ ਵੀ ਅਸੀਂ ਇਹ ਡੰਗਰ ਵੇਚ ਕੇ ਤੁਹਾਡਾ ਜਿਹੜਾ ਪਰਚਾ ਕਰਾਇਆ ਅਸੀਂ ਕੈਂਸਲ ਕਰਾਂਗੇ, ਤੁਹਾਡੀ ਕੁੜੀ ਆਪਦੇ ਮਰਜ਼ੀ ਨਾਲ ਆਈ ਆ, ਸਾਡੀ ਕੁੜੀ ਆਪਦੇ ਮਰਜ਼ੀ ਨਾਲ ਨਹੀਂ ਗਈ, ਇਹਨਾਂ ਨੇ ਧੱਕੇ ਨਾਲ ਚੱਕੀ ਸੀ। ਮੇਰੀਆਂ ਬੇਟੀਆਂ ਨੇ, ਇੱਕ ਚੌਦਾਂ ਸਾਲ ਦੀ, ਇੱਕ ਬਾਰਾਂ ਸਾਲ ਦੀ। ਇਹ ਕਹਿੰਦੇ ਵੀ ਅਸੀਂ ਇਹਨਾਂ ਨੂੰ ਵੀ ਚੁਕਾਵਾਂਗੇ। ਇਹਨਾਂ ਦਾ ਇਹ ਕੰਮ ਆ, ਬਿਜ਼ਨਸ ਕਰਦੇ ਨੇ ਕੋਈ ਨਾ ਕੋਈ, ਸਾਨੂੰ ਇਹਦੇ ਵਿੱਚ ਕੋਈ ਪਤਾ ਨਹੀਂ। ਜਿਹੜਾ ਸੁਲੇਮਾਨ ਅਸੀਂ ਬਹੁਤ ਅਸੀਂ ਇਨਸਾਫ ਦੀ ਮੰਗ ਇਹ ਕਰਦੇ ਹਾਂ ਕਿ ਸਾਡੀ ਕਾਰਵਾਈ ਕਰੀ ਜਾਵੇ, ਸਾਨੂੰ ਇਨਸਾਫ ਮਿਲੇ।
ਹੁਣ ਕੀ ਕੀ ਇਨਸਾਫ ਦੀ ਮੰਗ ਕਰਦੇ ਹੋ?
ਸਾਡੀ ਬੱਚੀ ਨਾਬਾਲਗ ਸਤਾਰਾਂ ਸਾਲ ਦੀ, ਉਹਦੇ
ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਵੀ ਮੋੜ ਕੇ ਲਿਆਉਣੀ। ਆਪਾਂ ਘਰ ਹੈ ਨਹੀਂ ਸੀ ਨਾ ਕੋਈ ਹੁਣ ਲੈ ਕੇ ਹੋਏ।
ਕੁੜੀ ਤੁਹਾਡੀ ਕੀ ਲੱਗਦੀ ਹੈ?
ਮੇਰੀ ਦੋਹਤੀ ਲੱਗਦੀ ਹੈ।
ਅੱਛਾ,
ਹਾਂ, ਉਹ ਮੇਰਾ ਭਾਂਜਾ ਭਤੀਜਾ ਹੈ ਮੇਰਾ, ਸੁਲੇਮਾਨ ਮੇਰਾ ਭਤੀਜਾ ਹੈ। ਉਹ ਹਰ ਵੇਲੇ ਵੀ ਆਉਂਦਾ ਸੀ। ਅਸੀਂ ਰੋਕਿਆ, ਉਹ ਰੁਕਿਆ ਨਹੀਂ।
ਠੀਕ ਹੈ।
ਉਹਨੂੰ ਸਾਰਾ ਪਤਾ ਸੀ ਘਰ ਦਾ।
ਅੱਛਾ
ਔਰ ਮੈਂ ਘਰ ਹੈ ਨਹੀਂ, ਮੈਂ ਘਰ ਸੀ, ਮੈਂ ਦਵਾਈ ਨੂੰ ਗਈ, ਉਹ ਕੁੜੀ ਇਕੱਲੀ ਸੀ ਘਰੇ। ਪਤਾ ਨਹੀਂ ਕਿਵੇਂ ਕੁੜੀ ਨੂੰ ਚੱਕ ਕੇ ਲੈ ਗਏ।
ਅੱਛਾ, ਫਿਰ ਤੁਸੀਂ ਪੁਲ- ਥਾਣੇ ਰਿਪੋਰਟ ਕਰਾਈ?
ਹਾਂ, ਰਿਪੋਰਟ ਕਰਾਈ ਹੈ, ਉਹਦਾ ਹੱਲ ਨਹੀਂ ਕੋਈ ਕਰਿਆ, ਹੱਲ ਨਹੀਂ ਕੀਤਾ।
ਅੱਛਾ, ਫਿਰ ਫਿਰ ਪੁਲਿਸ ਵਾਲਿਆਂ ਨੇ ਕੋਈ ਹੱਲ ਨਹੀਂ ਕੀਤਾ? ਪੁਲਿਸ ਦੇ ਵਿੱਚ ਦੁਬਾਰਾ ਨਹੀਂ ਗਏ ਤੁਸੀਂ?
ਦੁਬਾਰੇ ਦੁਬਾਰੇ ਵੀ ਇੱਕ ਵਾਰੀ ਕੀ ਹੱਲ ਕਰਦੇ ਨਹੀਂ ਆਪਣਾ ਕੋਈ।
ਠੀਕ
ਅਸੀਂ ਤਾਂ ਹੁਣ ਕੁੜੀ ਮੋੜਨੀ ਹੈ, ਆਪਣੀ ਛੋਟੀ ਹੈ ਲੜਕੀ, ਆਪ ਆਪਣੇ ਬੱਚਿਆਂ ਤੇ ਵੀ ਮੋਹਰੇ ਪਾਈ।
ਠੀਕ ਹੈ,
ਇਸ ਵੇਲੇ ਮੇਰੇ ਘਰ ਵਾਲਾ ਮੁੱਕਿਆ ਸੀ, ਕੁੜੀ ਮੁੱਕੀ ਸੀ, ਉਸ ਵੇਲੇ ਮੈਂ ਰੋਂਦੀ ਸੀ।
ਠੀਕ ਹੈ।
ਉਹਨੇ ਵੀ ਕੁੜੀ ਚੱਕ ਕੇ ਮੇਰੇ ਭਤੀਜੇ ਆ,
ਅੱਛਾ,
ਉਹਨੇ ਘਰ ਦਾ ਛੱਡਿਆ ਕੁਛ ਨਹੀਂ ਆਪਣੇ ਦਾ। ਮੇਰੇ ਚਾਰ ਮੁੰਡੇ ਆ, ਇਹਨਾਂ ਦਾ ਮੈਨੂੰ ਖਤਰਾ ਹੈ। ਕੀ ਮੈਂ ਖਤਰਾ ਹੈ? ਜੇ ਇੱਕ ਦੋ ਰਹਿੰਦੀ ਰਾਏਕੋਟ, ਇੱਕ ਰਹਿੰਦਾ ਇੱਥੇ ਸੂਏ ਤੇ, ਇੱਕ ਆਪਣੇ ਕੋਲ ਰਹਿੰਦਾ। ਜਿਹੜਾ ਆਪਣੇ ਕੋਲ ਰਹਿੰਦਾ ਉਹ ਟਰਾਲੀ ਟਰੈਕਟਰ ਚਲਾਉਂਦਾ ਹੈ, ਘਰੇ ਕੋਈ ਨਹੀਂ ਰਹਿੰਦਾ। ਬਹੂਆਂ ਮੇਰੀਆਂ ਮੱਝਾਂ ਨਾਲ ਜਾਂਦੀਆਂ,
ਠੀਕ ਹੈ। ਹੁਣ ਤੁਸੀਂ
ਮੱਝਾਂ ਮੇਰੀਆਂ ਬੋਹ ਨਾਲ ਜਾਂਦੀਆਂ, ਉਹ ਮੱਝਾਂ ਨਾਲ ਜਾਂਦੀਆਂ, ਉਹਨਾਂ ਨੂੰ ਖਤਰਾ ਇੱਧਰ।
ਤੁਸੀਂ ਕੀ ਮੰਗ ਕਰਦੇ ਹੋ ਹੁਣ?
ਸਾਨੂੰ ਸਾਡੀ ਕੁੜੀ ਮੁੜ ਕੇ ਚਾਹੀਦੀ ਹੈ।
ਮੰਗ ਤਾਂ ਇਹੀ ਕਰਨੀ ਹੈ ਅਸੀਂ ਕੁੜੀ ਮੋੜਨੀ ਹੈ ਆਪਾਂ, ਕੁੜੀ ਮੋੜਨੀ ਹੈ ਬਸ।
ਪ੍ਰਸ਼ਾਸਨ ਨੂੰ?
ਹਾਂ, ਉਹ ਲੈ ਵੀ ਗਏ ਉਵੇਂ ਹੀ ਆਪਣੀ ਕੁੜੀ ਮੜਾਣੀ।
ਅੰਮੀ ਕੋ ਮੁੰਡਾ ਵਿਆਹ ਬੱਚਾ ਵਾਲਾ।
ਮੁੰਡਾ ਵਿਆਹ ਵੀ ਹੈ, ਮੁੰਡਾ ਵਿਆਹ ਬੱਚੇ ਵਾਲਾ ਹੈ। ਉਹ ਜਿਹੜੇ ਕੁੜੀ ਨੂੰ ਲੈ ਗਿਆ ਆਪਣੀ ਨੂੰ, ਉਹ ਮੁੰਡਾ ਵਿਆਹ ਦੇ ਬੱਚਾ ਹੈ।
ਸਾਨੂੰ ਸਾਡੀ ਕੁੜੀ ਚਾਹੀਦੀ ਆ ਵਾਪਸ ਮੁੜ ਕੇ।
ਹਾਂ, ਵਾਪਸ ਕੁੜੀ ਚਾਹੀਦੀ ਆ ਸਾਨੂੰ।
ਅਸੀਂ ਉਸ ਕੁੜੀ ਤੋਂ ਬਗੈਰ ਜਾਣ ਤੋਂ ਅੱਗੇ ਅਸੀਂ ਕੁੜੀ ਪਾਲੀ ਸੀ।
ਹਾਂ, ਕੁੜੀ ਛੱਡਣੀ ਨਹੀਂ, ਅਸੀਂ ਕੁੜੀ ਮੋੜਨੀ ਹੈ ਬਸ।
ਸਾਨੂੰ ਅਸੀਂ ਕੁੜੀ ਨਹੀਂ ਛੱਡਣੀ, ਸਾਨੂੰ ਮੁੜ ਕੇ ਸਾਡੀ ਕੁੜੀ ਚਾਹੀਦੀ ਆ।
ਹਾਂ, ਚਾਹੀਦੀ।
ਇਸ ਤੋਂ ਬਾਅਦ ਅਸੀਂ ਕੁਛ ਨਹੀਂ ਚਾਹੀਦਾ ਸਾਨੂੰ। ਦਿਨ ਰਾਤ ਅਸੀਂ ਉਹਦੇ ਖਿਆਲਾਂ 'ਚ ਹੀ ਰਹਿੰਦੇ ਹਾਂ ਵੀ ਸਾਨੂੰ ਕੁੜੀ ਚਾਹੀਦੀ ਆ ਬਸ।
ਹਾਂ, ਉਹਦੇ ਖਿਆਲਾਂ ਵਿੱਚ ਰਹਿੰਦੇ ਆ।
ਸਾਡੀ ਇਹੀ ਮੰਗ ਆ ਵੱਧ ਤੋਂ ਵੱਧ ਸਰਕਾਰ ਮੂਹਰੇ ਵੀ ਸਾਨੂੰ ਕੁੜੀ ਚਾਹੀਦੀ ਆ ਬਸ।
ਉਹਦੇ ਆਪਣੇ ਉਹਦਾ ਦੋਹਤੀ ਸੀ ਮੇਰੀ, ਦੋਹਤੀ ਮੇਰੀ ਉਹਦੀ ਮਾਂ ਸੀ, ਉਹਦੀ ਮਾਂ ਵੀ ਮਹੀਨੇ ਨੂੰ ਛੇ ਮਹੀਨੇ ਮ- ਪਿਓ ਨੂੰ ਮਰੀ ਨੇ ਹੋ ਗਈ ਕੁੜੀ ਦੇ ਨੂੰ, ਛੇ ਮਹੀਨੇ ਮਗਰੋਂ ਕੁੜੀ ਮਰ ਗਈ ਆ।
ਅਸੀਂ ਉਹਨਾਂ ਦਾ ਕੁਛ ਨਹੀਂ ਸਾਨੂੰ ਚਾਹੀਦਾ।
ਸ- ਅਸੀਂ ਤਾਂ ਉਹਨੂੰ ਰੋਂਦੇ ਸੀ, ਅਸੀਂ ਉਹਨੂੰ ਰੋਈ ਜਾਂਦੇ ਸੀ, ਮਗਰੋਂ ਇਹ ਕੰਮ ਆਪਣੇ ਨਾਲ ਕਰ ਲਿਆ, ਆਪਣੇ ਨਾਲ।
ਇਹਨਾਂ ਨੇ ਐਡਾ ਵੱਡਾ ਕੰਮ ਕਰਤਾ ਸਾਡੇ ਨਾਲ।